PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਲੁਧਿਆਣਾ ਟੋਲ ਕਾਫੀ ਦਿਨਾਂ ਤੱਕ ਕਿਸਾਨਾਂ ਵੱਲੋਂ ਬੰਦ ਕੀਤਾ ਹੋਇਆ ਸੀ। ਅੱਜ ਕਿਸਾਨਾਂ ਵੱਲੋਂ ਧਰਨਾ ਚੁੱਕ ਲਿਆ ਗਿਆ ਹੈ। ਲੰਬੀਆਂ ਲਾਈਨਾਂ ਲੱਗੀਆਂ ਦੇਖਣ ਨੂੰ ਮਿਲੀਆਂ। ਹਰ ਵਿਅਕਤੀ ਪਰੇਸ਼ਾਨ ਦੇਖਿਆ ਗਿਆ। ਜਦੋਂ ਰਾਹਗੀਰਾਂ ਕੋਲੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਸਰਕਾਰ ਵੱਲੋਂ ਟੋਲ ਵਧਾਇਆ ਗਿਆ ਹੈ, ਇਹ ਸਰਾਸਰ ਧੱਕਾ ਹੈ। ਦੂਸਰੇ ਪਾਸੇ ਕਈ ਵਾਹਨਾਂ ਵਾਲਿਆਂ ਨੇ ਦੱਸਿਆ ਕਿ ਸਾਨੂੰ ਲਾਈਨ ਵਿੱਚ ਲੱਗੇ 2 ਘੰਟੇ ਹੋ ਗਏ ਹਨ। ਟੋਲ ਤੇ ਖੜੀ ਬੱਸ ਵਾਲੇ ਆਪਣਾ ਰੋਣਾ ਰੋ ਰਹੇ ਸਨ। ਕਾਫੀ ਸਮੇਂ ਬੱਸ ਖੜੀ ਰਹੀ, ਟੋਲ ਮੁਲਾਜ਼ਮਾਂ ਵੱਲੋਂ ਕੋਈ ਵੀ ਜਵਾਬ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਬੱਸ ਨੂੰ ਵਾਪਸ ਲੈ ਜਾਓ, ਟੋਲ ਤਾਂ ਦੇਣਾ ਹੀ ਪਵੇਗਾ। ਇੱਕ ਪਾਸੇ ਵਾਹਨਾਂ ਦੇ ਪਾਸ ਬਣਾਉਣ ਵਾਲੇ ਲਾਈਨਾਂ ਵਿੱਚ ਲੱਗੇ ਹੋਏ ਕਾਫੀ ਬੋਲਦੇ ਨਜ਼ਰ ਆਏ। ਟੋਲ ਦੇ ਰੇਟ ਵਧਣ ਕਾਰਨ ਲੋਕ ਪਰੇਸ਼ਾਨ ਦੇਖੇ ਗਏ। ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਪਹਿਲਾਂ ਪਾਸ ਬਣਵਾਇਆ ਸੀ, 300 ਫੀਸ ਸੀ, ਹੁਣ 340 ਫੀਸ ਕਰ ਦਿੱਤੀ ਹੈ, ਲੇਕਿਨ ਕਮਰਸ਼ੀਅਲ 7000 ਕਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਟੋਲ ਵਾਲੇ ਸਰਾਸਰ ਧੱਕਾ ਕਰ ਰਹੇ ਹਨ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਜਸਵਿੰਦਰ ਬੱਤਰਾ ਦੇ ਨਾਲ ਪਹਿਲੀ ਆਵਾਜ਼ ਲਾਈਵ।
ਬਿਲਕੁਲ ਨਹੀਂ ਸਰ। ਸਰ, ਜਦ ਅਸੀਂ ਪਹਿਲਾਂ ਟੈਕਸ ਕਟਵਾਈ ਦਿੰਦੇ ਹਾਂ ਜਦ ਤੱਕ ਵਹੀਕਲ ਕੋਈ ਵੀ ਲੈਂਦੇ ਹਾਂ, ਉਸ ਤੋਂ ਬਾਅਦ ਟੋਲ ਦਾ ਕੀ ਮਤਲਬ ਹੈ? ਠੀਕ ਹੈ ਨਾ ਸਰ, ਜੋ ਕਿ ਸਰਕਾਰ ਨੇ ਬਣਾਉਣੀ ਹੈ, ਸਰਕਾਰ ਸਾਡੇ ਤੋਂ ਟੈਕਸ ਤਾਂ ਹੀ ਲੈਂਦੀ ਨਾ, ਸਾਨੂੰ ਫੈਸਿਲਿਟੀਜ਼ ਦੇ। ਉਹ ਫੈਸਿਲਿਟੀ ਦੇਣ ਤੋਂ ਬਾਅਦ ਵੀ ਜੇ ਸਾਨੂੰ ਟੈਕਸ ਭਰਨਾ ਹੈ, ਫਿਰ ਉਹ ਤਾਂ ਸਹੀ ਹੈ ਨਹੀਂ ਨਾ। ਤੇ ਉੱਤੋਂ ਵੇਟ ਦੇਖ ਲਓ।
ਮਤਲਬ ਤੁਸੀਂ ਸੈਟੀਸਫਾਈ ਨਹੀਂ ਹੈ?
ਸੈਟੀਸਫਾਈ ਨਹੀਂ। ਤੁਸੀਂ ਇੱਕ ਗੱਲ ਛੱਡੋ, ਚਲ ਇੱਕ ਵਾਰ ਨੂੰ ਆਪਾਂ ਪੈਸੇ ਦੇ ਵੀ ਰਹੇ ਹਾਂ ਸਰ, ਸੁਵਿਧਾ ਕਿੰਨੀ ਕੁ ਮਿਲ ਰਹੀ ਹੈ? ਸਰਵਿਸ ਦੇਖੋ ਸਰ, 10 ਸੈਕਿੰਡ 15 ਸੈਕਿੰਡ ਰੂਲ ਹੈ ਤਾਂ ਦੇਖ ਲਓ।
क्या कहना चाहते हो?
20 मिनट हो गए हैं और अभी भी लाइन चल नहीं रही है। आधा घंटा और नहीं है, ख़त्म होगी। बहुत बेकार सिस्टम है यहाँ का।
जो रेट बढ़े इसके बारे में क्या कहना चाहते हो?
रेट बढ़ाए हैं पर उस हिसाब से सर्विस ही नहीं है, कुछ भी सर्विस नहीं है यहाँ पे। रोड तक टूटी पड़ी है।
मतलब कि आप सेटिस्फाई नहीं हो?
Zero satisfaction.
ਠੀਕ ਹੈ।
ਚੰਗਾ ਹੋਇਆ ਇਹ ਤਾਂ ਖੁੱਲ ਗਿਆ।
ਜਿਹੜੇ ਰੇਟ ਵਧੇ ਨੇ ਇਹਦੇ ਸੈਟੀਸਫਾਈ ਹੋ?
ਨਹੀਂ ਜੀ, ਇਹ ਤਾਂ ਰੇਟ ਪਹਿਲਾਂ ਹੀ ਕਾਫੀ ਸੀਗਾ।
ਠੀਕ ਹੈ।
ਹਾਂਜੀ, ਤਾਂ ਕਰਕੇ ਬਸ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜੀ ਗੱਲ ਹੈ, ਰੇਟ ਘਟਾਉਣੇ ਚਾਹੀਦੇ ਨੇ। ਹਾਲੇ ਦੇਖੋ ਹਾਲ ਕੀ ਹੋਇਆ ਪਿਆ, ਲਾਈਨਾਂ ਲੱਗੀਆਂ ਲੋਕਾਂ ਦੀਆਂ, ਤਾਂ ਸਾਨੂੰ ਵੀ ਹੋ ਗਏ ਇੱਥੇ 20 ਮਿੰਟ ਖੜਿਆਂ ਨੂੰ। ਬੁਰਾ ਹਾਲ ਕੀਤਾ ਇਹਨਾਂ ਦੇ, ਨਾਲੇ ਪੈਸੇ ਵੀ ਇਹਨੇ ਲੁੱਟੀ ਜਾਂਦੇ ਨੇ। ਕਿਸਾਨਾਂ ਨੇ ਆਪਣੇ ਬੰਦ ਕੀਤਾ ਹੋਇਆ ਸੀ, ਉਹ ਵਧੀਆ ਗੱਲ ਸੀ। ਇਹਨਾਂ ਨੂੰ ਸਾਲਿਆਂ ਨੂੰ ਅਕਲ ਆਉਣੀ ਚਾਹੀਦੀ ਹੈ।
20-25 ਦਿਨ ਟੋਲ ਬੰਦ ਰਿਹਾ। ਇਹ ਬਿਨਾਂ ਅੱਗੇ ਬਿਨਾਂ ਉਹ ਫਾਸਟੈਗ ਤੋਂ ਚੱਲ ਰਹੇ ਸੀਗੇ। ਇਹ ਗੱਲ ਦਾ ਜਵਾਬ ਦਿਓ, ਇਹਨਾਂ ਕੋਲ ਫਾਸਟੈਗ ਹੈਗਾ? ਕੋਈ ਪੁਰਾਣਾ ਹੈਗਾ ਦੇ ਦਿਓ।
ਨਹੀਂ, ਹੁਣ ਇਹਦਾ ਕੀ ਸੋਲੂਸ਼ਨ ਕੀ ਹੈ?
ਸੋਲੂਸ਼ਨ ਇਹ ਹੈ ਭਾਜੀ, ਦੇਖੋ ਮੇਰੀ ਗੱਲ ਸੁਣੋ, ਸਾਰਿਆਂ ਨੂੰ ਪਤਾ ਵੀ ਟੋਲ ਖੁੱਲ ਗਿਆ। 40 45 ਜਿਹੜਾ ਟਾਈਮ ਇਹਨਾਂ ਨੇ ਖਾਲੀ ਖਾਲੀ ਮਤਲਬ ਕਿ ਟਾਈਮ ਇਹਨਾਂ ਨੇ ਵੇਸਟ ਕੀਤਾ, ਇਹਨਾਂ ਨੇ ਆਪਣੀ ਗਲਤੀ ਨਾਲ ਕੀਤਾ ਨਾ।
ਹੁਣ ਇਹ ਗੱਡੀ ਖੜੀ ਹੋਈ ਹੈ, ਗੱਡੀ ਵਾਲੇ ਪਬਲਿਕ ਖੜੀ ਹੈ।
ਗੱਡੀ ਮੂਹਰੇ
ਇਹਨਾਂ ਨੂੰ ਖੜੀ ਨਹੀਂ ਭਾਜੀ, ਮੇਰੀ ਗੱਲ ਸੁਣੋ, ਇਹਨਾਂ ਨੂੰ ਕਹੋ ਆਧਾਰ ਕਾਰਡ ਦੇ ਦਿਓ, ਕੋਈ ਆਰਸੀ ਦਿਓ, ਗੱਡੀ ਮੈਂ ਉੱਥੇ ਖੜੀ ਕਰ ਦਿੰਦਾ।
ਤੁਸੀਂ ਜਿਹੜੇ ਪਿੱਛੇ ਪਬਲਿਕ ਜਿਹੜੀ ਖੜੀ, ਉਹਨਾਂ ਬਾਰੇ ਕੀ ਕਹਿੰਦੇ ਹੋ?
ਕੁਛ ਨਹੀਂ ਸਾਡੇ ਕੋਲ ਹੈਗੇ। ਬਹੁਤ ਪਰੇਸ਼ਾਨ ਹੋ ਰਹੀ ਹੈ ਜੀ, ਬਹੁਤ ਪਰੇਸ਼ਾਨ।
ਪਬਲਿਕ ਇਹਨਾਂ ਕਰਕੇ ਹੋ ਰਹੀ ਹੈ ਭਾਜੀ ਖਰਾਬ।
ਤੇ ਉਹ ਵੀ ਬੋਲਣਗੇ ਫਿਰ।
ਸਾਡੇ ਕਰਕੇ ਨਹੀਂ,
ਇਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ, ਕੋਈ ਆਰਸੀ ਨਹੀਂ ਹੈਗੀ, ਕੋਈ ਲਾਇਸੈਂਸ ਨਹੀਂ ਹੈਗਾ।
ਸਾਡੀ ਗੱਡੀ ਬੈਕ ਕਰਵਾ ਦਿਓ ਜੀ,
ਹਾਂ, ਫਿਰ ਉਹ ਤੇ ਹੋਣਾ ਚਾਹੀਦਾ।
ਫਿਰ ਦਿਓ ਨਾ ਵੇ ਮੈਨੂੰ, ਮੈਂ ਗੱਡੀ ਉੱਥੇ ਖੜੀ ਕਰ ਦਿੰਦਾ, ਫਾਸਟੈਗ ਬਣ ਜੂਗਾ, ਆਪਾਂ ਪੈਸੇ ਕੱਟ ਲਾਂਗੇ।
ਸਾਡੀ ਗੱਡੀ ਬੈਕ ਕਰਵਾ ਦਿਓ। ਤਾਂ ਕਹਿੰਦੇ ਸਾਡੇ ਕੋਲ ਪੈਸਾ ਹੈ ਨਹੀਂ
ਭਾਜੀ ਤੁਹਾਡੇ ਕੋਲ, ਤੁਸੀਂ ਪ੍ਰੈਸ ਵਾਲੇ ਹੋ, ਤੁਹਾਡੇ ਕੋਲ I card ਹੈਗਾ ਨਾ ਭਾਜੀ? ਇਹ ਨਹੀਂ ਗੱਲ ਹੁੰਦੀ, ਜੇ ਤੁਸੀਂ ਨਹੀਂ ਜਾਣਾ ਸੀਗਾ ਤੁਸੀਂ ਪਿੱਛੋਂ ਮੁੜ ਜਾਂਦੇ,
ਭਾਜੀ। ਸਰ, 40 ਮਿੰਟ ਹੋ ਗਏ, 40
ਉਹ ਠੀਕ ਕਹਿ ਰਹੇ, ਠੀਕ ਕਹਿ ਰਹੇ।
ਤੁਸੀਂ ਪਿੱਛੋਂ ਮੁੜ ਜਾਂਦੇ।
ਮਿੰਟ ਹੋ ਗਏ, ਜਦ ਕਿ 3 ਮਿੰਟ ਦਾ ਟਾਈਮ ਹੁੰਦਾ ਹੈ ਫਾਸਟੈਗ ਤੇ।
ਤੁਸੀਂ ਕੋਈ ਆਈਡੀ ਕਾਰਡ ਹੈ ਨਹੀਂ ਤੁਹਾਡੇ ਕੋਲ?
ਭਾਜੀ ਮੇਰੀ ਗੱਲ ਸੁਣੋ, 40 ਮਿੰਟ
ਹਾਂਜੀ, ਸਾਡੇ ਕੋਲ ਹੈਗਾ, ਲੇਕਿਨ ਸਾਡੇ ਕੋਲ ਪੈਸੇ ਹੈ ਨਹੀਂਗੇ। 4 3 ਮਿੰਟ ਦਾ ਟਾਈਮ ਆ, 40 ਮਿੰਟ ਹੋ ਗਏ। ਮੂਹਰੇ ਕਾਰਾਂ ਨੇ ਇੰਨਾ ਸਾਨੂੰ ਪਰੇਸ਼ਾਨ ਕੀਤਾ ਨਾ ਜਦ ਕਿ ਇਹਨਾਂ, ਹਾਂਜੀ, ਗੱਡੀ ਸਾਡੀ ਸਾਈਡ ਤੇ ਗਈ ਨਾ, ਵਾਪਸ ਕਰਾ ਦਿਓ ਸਾਡੇ ਕੋਲ, ਸਾਨੂੰ ਕੁਝ ਨਹੀਂ ਹੈਗਾ ਜੀ।
ਗੱਡੀ ਤੇ ਸਾਈਡ ਤੇ ਲਵਾ, ਗੱਡੀ ਸਾਈਡ ਤੇ ਲਵਾ ਦਿਓ।
ਬਹੁਤ ਪਰੇਸ਼ਾਨ ਹੋਏ ਪਏ ਆ ਜੀ।
ਗੱਡੀ ਸਾਈਡ ਤੇ ਤਾਂ ਅਸੀਂ ਤਾਂ ਲਵਾਵਾਂਗੇ ਨਾ, ਕੋਈ ਲਾਇਸੈਂਸ ਦੇ ਦਿਓ, ਕੋਈ ਆਰਸੀ ਦੇ ਦਿਓ।
ਟਾਈਮ ਤਾਂ ਅਭੀ ਤਾਂ ਹੋਣਾ ਹੀ ਆ ਜਦ ਆਹੀ ਆ।
ਬਿਨਾਂ ਲਾਇਸੈਂਸ ਆਰਸੀ ਤੋਂ ਜਾ ਰਹੇ ਨੇ।
ਸਾਡੇ ਪੈਸੇਂਜਰ ਵੀ ਬਹੁਤ ਖਰਾਬ ਹੋਇਆ, ਸਾਨੂੰ ਬਹੁਤ ਪਰੇਸ਼ਾਨ ਹੋਈ ਹੋਈ ਆ, ਬਹੁਤ ਪਰੇਸ਼ਾਨੀ ਹੋਈ ਆ।
ਦੱਸੋ ਮੈਨੂੰ, ਪੈਸੇਂਜਰ ਕਿਹਦੇ ਕਰਕੇ ਖਰਾਬ ਹੋਏ ਭਾਈ? ਆ ਗੱਡੀ ਖੜੀ ਆ, ਇਹਨਾਂ ਕੋ ਪੁੱਛੋ ਕੋਈ ਸਮਾਨ ਹੈਗਾ ਤੁਹਾਡੇ ਕੋਲ, ਕੋਈ ਲਾਇਸੈਂਸ ਆ, ਕੋਈ ਆਧਾਰ ਕਾਰਡ, ਕੋਈ ਵੀ?
40 ਮਿੰਟ ਹੋ ਗਏ ਸਾਨੂੰ ਇੱਥੇ ਲਾਈਨ 'ਚ ਖੜਿਆਂ ਨੂੰ।
ਅਸੀਂ ਪਰਚੀ ਕਿਉਂ ਕਟਵਾਈਏ 40 ਮਿੰਟਾਂ ਬਾਅਦ?
ਭਾਜੀ ਫਿਰ ਤੁਸੀਂ ਇੱਥੇ ਆਣਾ ਨਹੀਂ ਸੀਗਾ।
40 ਮਿੰਟ ਬਾਅਦ,
ਮੇਨ ਤੁਹਾਡਾ ਮਤਲਬ ਹੈ ਪਰਚੀ ਨਹੀਂ ਕਟਵਾਣੀ, ਕੋਈ ਆਧਾਰ ਕਾਰਡ ਜਾਂ ਕੋਈ ਨਿਸ਼ਾਨੀ ਕੋਈ ਦੇਣੀ ਨਹੀਂ।
40 ਮਿੰਟ ਬਾਅਦ ਕੌਣ ਕਟਵਾਵੇ? 40 ਮਿੰਟ ਬਾਅਦ ਕੌਣ ਦਊ ਜੀ? 3 ਮਿੰਟ ਦੀ 3 ਮਿੰਟ ਬਾਅਦ ਹੀ ਸਰਵਿਸ ਆ, 3 ਮਿੰਟ ਬਾਅਦ ਹੁੰਦੀ ਹੈ ਮਹੀਨਾ।
40 ਮਿੰਟ ਹੋ ਗਏ ਇਸ ਲਾਈਨ 'ਚ ਖੜਿਆਂ ਨੂੰ ਸਾਨੂੰ, ਜਦ ਕਿ ਸਾਨੂੰ ਇੰਨੀ
ਦੀਪਕ ਸ਼ਰਮਾ।
ਤੁਸੀਂ ਇੱਥੇ ਦੇ ਅਧਿਕਾਰੀ ਹੋ?
ਨਹੀਂ, ਮੈਂ ਐਨਐਚ ਹਾਈਵੇ ਇੰਚਾਰਜ ਹਾਂ। ਸਾਨੂੰ ਕੰਪਲੇਂਟਾਂ ਬਹੁਤ ਪੈ ਰਹੀਆਂ ਵੀ ਜਾਮ ਕਰਕੇ ਨਾ, ਕੰਪਲੇਂਟਾਂ ਬਹੁਤ ਪੈ ਰਹੀਆਂ ਸਾਨੂੰ, ਉੱਪਰ ਤੋਂ ਕੰਪਲੇਂਟਾਂ ਪੈ ਰਹੀਆਂ, ਠੀਕ ਹੈ ਨਹੀਂ ਗੱਲ?
ਹਾਈਵੇ ਇੰਚਾਰਜ, ਠੀਕ ਹੈ ਬਸ।
ਉਹ ਤਾਂ ਸਾਡੇ ਅੰਡਰ ਹੀ ਆਂਦਾ ਸਾਰਾ ਹਾਈਵੇ, ਸਾਡੇ ਅੰਡਰ ਆ ਰਿਹਾ। ਮੈਂ ਹੁਣ ਉਹਨਾਂ ਨੂੰ ਜਵਾਬ ਦੇਣਾ। ਹੁਣ ਆ ਬੱਸ ਖੜੀ ਆ ਭਾਜੀ, ਦੱਸੋ ਮੇਰੇ ਗੱਲ, ਕੋਈ ਹੈ ਨਹੀਂ ਇਹਦੇ ਕੋਲ ਕੋਈ ਲਾਇਸੈਂਸ, ਕੋਈ ਆਰਸੀ, ਕੋਈ ਆਧਾਰ ਕਾਰਡ, ਅਸੀਂ ਗੱਡੀ ਉੱਥੇ ਲਾ ਦਈਏ।
ਇੰਨੀ ਆ ਰਹੀ ਹੈ ਸਾਨੂੰ। ਸਾਡਾ 1:15 ਵਜੇ ਦਾ ਟਾਈਮ ਹੈ।
ਸਰ, ਕੀ ਪ੍ਰੋਬਲਮ ਕੀ ਹੋਈ ਹੈ?
ਹਾਂਜੀ, 40 ਮਿੰਟ ਹੋ ਗਏ, ਜਦ ਕਿ ਇਹਨਾਂ 3 ਮਿੰਟ ਦਾ ਟਾਈਮ ਹੁੰਦਾ ਫਾਸਟੈਗ ਤੇ, ਠੀਕ ਹੈ ਜੀ।
ਕੀ
40 ਮਿੰਟ ਹੋ ਗਏ ਜੀ, 40 ਮਿੰਟ ਹੋ ਗਏ ਸਾਨੂੰ ਆ ਲਾਈਨ 'ਚ ਖੜਿਆਂ ਨੂੰ। ਗੱਡੀ ਮੂਹਰੇ ਖਰਾਬ ਖੜੀ ਸੀਗੀ, ਠੀਕ ਹੈ ਜੀ। ਸਾਡਾ ਮੂਹਰੇ 1:15 ਦਾ ਟਾਈਮ ਆ, ਸਾਢੇ 12:30, 12:40 ਹੋ ਗਏ, ਸਾਡੀ ਗੱਡੀ ਟਾਈਮ 'ਚ ਨਹੀਂ ਪਹੁੰਚ ਰਹੀ ਹੈਗੀ। ਅਸੀਂ ਬਹੁਤ ਪਰੇਸ਼ਾਨ ਹੋਏ ਪਏ ਇਸ ਟਾਈਮ। ਸਾਨੂੰ ਇਹ ਆ ਵੀ ਸਾਡੀ ਗੱਡੀ ਖਾਲੀ ਹੋ ਗਈ, ਸਾਡੇ ਕੋਲ ਸਵਾਰੀਆਂ ਵੀ ਨਾ ਪੈਸਾ ਸਾਡੇ ਕੋਲ। ਮੈਂ ਕਿਹਾ ਸਾਡੀ ਗੱਡੀ ਬੈਕ ਕਰਵਾ ਦਿਓ, ਬਸ ਇਹ ਗੱਲ ਆ ਜੀ।
ਹੈ, ਲੇਕਿਨ ਲੋਕਾਂ ਨੂੰ ਹਰਾਸਮੈਂਟ ਕਰਨ ਵਾਸਤੇ ਆ, ਟੋਲ ਪਲਾਜ਼ਾ ਵਾਸਤੇ ਆ।
ਟੋਲ ਪਲਾਜ਼ਾ ਦੀ ਹੈ? ਟੋਲ ਪਲਾਜ਼ਾ ਵਾਸਤੇ ਆ, ਠੀਕ ਹੈ।
ਇਹਦੇ ਵਿੱਚ ਕੀ ਹੋ ਰਿਹਾ ਨਾ, ਤਾਂ ਪਹਿਲੇ ਇੰਟੀਮੇਸ਼ਨ ਦਿੱਤੀ ਗਈ ਹੈ ਵੀ ਅਸੀਂ ਫਾਸਟੈਗ ਜਿਹੜਾ ਹੈਗਾ ਕਮਰਸ਼ੀਅਲ ਗੱਡੀ ਦਾ ਅਸੀਂ ਬੰਦ ਕੀਤਾ ਹੈ। ਅਸੀਂ 2-2 3-3 ਘੰਟੇ ਹੋ ਗਏ ਇੱਥੇ ਖੜਿਆਂ ਨੂੰ। ਹੁਣ ਸਾਨੂੰ ਮੌਕੇ ਤੇ ਦੱਸ ਰਹੇ ਆ ਵੀ ਕਮਰਸ਼ੀਅਲ ਗੱਡੀ ਦਾ ਪਾਸ ਬੰਦ ਕਰਤਾ।
ਨਹੀਂ, ਹੁਣ ਪ੍ਰੋਬਲਮ ਕੀ ਆ ਰਹੀ ਹੈ ਤੁਹਾਨੂੰ?
ਅਸੀਂ ਟੈਕਸੀ ਵਾਲੇ ਆ।
ਪ੍ਰੋਬਲਮ ਕੀ ਆ ਰਹੀ?
ਪ੍ਰੋਬਲਮ ਕੀ ਹੈ ਕਿ ਇੱਕ ਬੰਦਾ ਖਿੜਕੀ ਤੇ ਬੈਠਾ ਹੈਗਾ, ਠੀਕ ਹੈ ਨਾ? ਸਾਨੂੰ 3-3 ਘੰਟੇ ਹੋ ਗਏ ਇੱਥੇ ਖੜਿਆਂ ਨੂੰ। ਕੋਈ ਪ੍ਰਸ਼ਾਸਨ ਦੀ ਤਰਫ ਤੋਂ ਜਾਂ ਟੂਲ ਪਲਾਜ਼ਾ ਦੀ ਤਰਫ ਤੋਂ ਕੋਈ ਸੁਣਾਈ ਨਹੀਂ ਹੈਗੀ ਆ। ਆਹ ਬੰਦੇ ਦੇਖ ਲਓ, ਗਰਮੀ 'ਚ ਇੱਕ ਛੋਟਾ ਜਿਹਾ ਪੱਖਾ ਲਾਇਆ ਹੋਇਆ, ਉਹਦੇ ਵਿੱਚ ਵੀ ਲੋਕੀ ਪਰੇਸ਼ਾਨ ਹੋ ਰਹੇ। ਇੰਨੀ ਗਰਮੀ 'ਚ, ਭੀੜ ਭੜੱਕੇ 'ਚ ਜਿਹੜੀ ਪਬਲਿਕ ਹਰਾਸਮੈਂਟ ਹੋ ਰਹੀ ਹੈ।
ਮਤਲਬ ਕਿ ਸੁਵਿਧਾ ਨਹੀਂ ਹੈ ਕੋਈ?
ਨਹੀਂ ਹੈਗੀ, ਕੁਝ ਵੀ ਨਹੀਂ ਹੈਗੀ।
ਇਹ ਕਾਹਦੇ ਵਾਸਤੇ ਪਾਸ ਫੜਿਆ ਤੁਸੀਂ?
ਇਹ ਪਾਸ ਮੈਂ ਬਣਵਾਇਆ ਹੈ।
ਖੋਲੋ, ਖੋਲੋ।
ਮੇਰੇ ਕੋਲ ਹੈਗੀਆਂ ਚਾਰ ਗੱਡੀਆਂ, ਜਿਹਦੇ ਵਿੱਚੋਂ ਦੋ ਪ੍ਰਾਈਵੇਟ ਹੈ, ਦੋ ਕਮਰਸ਼ੀਅਲ ਹੈ।
ਕੋਈ ਇਹਦੇ ਵਿੱਚ ਰੇਟ ਵਧੇ ਆ?
ਇਹਦੇ ਵਿੱਚ ਰੇਟ ਵਧੇ ਆ।
ਪਹਿਲਾਂ ਕਿੰਨਾ ਦਿੰਦੇ ਸੀਗੇ, ਹੁਣ ਕਿੰਨਾ ਭਰਿਆ ਤੁਸੀਂ?
ਪਹਿਲੇ 330 ਰੁਪਏ ਦਿੰਦੇ ਸੀਗੇ, ਹੁਣ 340 ਰੁਪਏ ਭਰੇ ਆ ਜੀ।
ਤੇ ਕਈਆਂ ਨੇ ਦੱਸਿਆ ਕਿ 7000 ਰੁਪਇਆ ਹੁੰਦਾ ਜੀ।
7000 ਕਮਰਸ਼ੀਅਲ ਗੱਡੀ ਦਾ ਮੰਗਦੇ ਸੀ।
ਅੱਛਾ, ਕਮਰਸ਼ੀਅਲ।
ਮੇਰਾ ਇੱਕ ਪਾਸ ਕਮਰਸ਼ੀਅਲ ਗੱਡੀ ਦਾ ਸੀਗਾ, ਇਹ ਕਹਿੰਦੇ ਵੀ ਉਹਦੇ 7000 ਰੁਪਇਆ ਜਮ੍ਹਾਂ ਕਰਾਓ, ਠੀਕ ਹੈ।
ਠੀਕ ਹੈ,
ਤੇ ਬੰਦੇ 7000 ਰੁਪਇਆ ਅਗਰ ਟੂਲ ਦੇ ਉੱਤੇ ਦੇਣਗੇ ਤਾਂ ਕੀ ਕੀ ਕਮਾਣਗੇ ਤੇ ਕੀ ਖਾਣਗੇ?
ਤੁਹਾਨੂੰ ਕੀ ਲੱਗਦਾ ਕਿ ਰੇਟ ਨਾਰਮਲ ਹੈ?
ਜ਼ਿਆਦਾ ਹੈ ਜੀ, ਬਿਲਕੁਲ ਜ਼ਿਆਦਾ ਧੱਕਾ ਹੈ ਜੀ, ਸਰੇਆਮ ਸਰੇਆਮ ਧੱਕਾ ਹੈ ਜੀ।
ਜ਼ਿਆਦਾ ਰੇਟ। ਕੀ ਨਾਮ ਹੈ ਮੈਡਮ?
ਮੇਰਾ ਨਾਂ ਰਿੰਪੀ ਹੈ ਜੀ।
ਮੈਡਮ, ਲਾਈਨ ਵਿੱਚ ਕਾਹਦੇ ਵਾਸਤੇ ਖੜੇ ਹੋ?
ਅਸੀਂ ਨਿਊ ਪਾਸ ਨਿਊ ਕਰਾਣਾ।
ਕਾਹਦਾ ਪਾਸ ਆਏ?
ਕਾਰ ਦਾ ਜੀ।
ਹਾਂਜੀ?
ਕਾਰ ਦਾ।
ਕਾਰ ਦਾ?
ਹਾਂਜੀ।
ਮਤਲਬ ਕੋਈ ਪ੍ਰੋਬਲਮ ਆ ਰਹੀ ਹੁਣ?
ਪ੍ਰੋਬਲਮ ਹੀ ਹੈ ਜੀ, ਗਰਮੀ ਕਿੰਨੀ ਦੇਖੋ ਤੁਸੀਂ, ਕਾਫੀ ਚਿਰ ਹੋ ਗਿਆ।
ਕਿੰਨੀ ਦੇਰ ਹੋ ਗਈ ਖੜੇ ਹੋ ਤੁਸੀਂ? ਨਹੀਂ, ਕਿੰਨੀ ਆਈਡੀਆ ਕਿੰਨਾ ਹੈ? 9 ਵਜੇ ਖੜੇ ਹੋਏ ਆ। ਹਾਂਜੀ, 9 ਵਜੇ ਦੇ, ਹੁਣ ਟਾਈਮ ਹੋ ਗਿਆ 1 ਵੱਜ ਗਿਆ।
ਹਾਂਜੀ।
ਠੀਕ ਹੈ,
ਹੈਂਡੀਕੈਪ ਦੇ 1.5 ਘੰਟੇ, 2.5 ਘੰਟੇ ਹੋ ਗਏ ਖੜੇ ਮੈਨੂੰ ਇੱਥੇ।
ਠੀਕ ਹੈ ਜੀ।
ਹੋਰ ਉਸ ਵਾਰ ਕੀ ਹੁੰਦਾ ਹੈ? ਇਹਨਾਂ ਨੂੰ ਚਾਹੀਦਾ ਸੀਗਾ ਸਟਾਰਟ ਕਰ ਇੱਕ ਦਿਨ ਰਿਲੈਕਸ ਦੇਣ ਕਿ ਭਾਈ ਕੱਲ੍ਹ ਤੋਂ ਫਾਸਟੈਗ ਸ਼ੁਰੂ ਹੋ ਰਿਹਾ, ਕੱਲ੍ਹ ਆ ਕੇ ਫਾਸਟੈਗ ਬਣਾਓ। ਕਿਸੇ ਨੇ ਕੋਈ ਇਨਫੋਰਮੇਸ਼ਨ ਨਹੀਂ।
ਨਹੀਂ, ਲਾਈਨਾਂ 6 ਲੱਗੀਆਂ, ਅੰਦਰ ਬੰਦੇ ਕਿੰਨੇ ਵਾ?
ਦੋ ਭਾਈ ਲਾਈਨ 6 ਲੱਗੇ, ਲਾਈਨਾਂ ਦੋ ਹੀ ਚੱਲ ਰਹੀਆਂ ਹੈ, ਇਹ ਘੁੰਮ ਕੇ ਵਾਪਸ ਆ ਰਹੇ ਆ। ਅਸੀਂ ਕੋਈ ਲਾਈਨ ਤੋੜਦੇ ਪਏ। ਬੀਇੰਗ ਹੈਂਡੀਕੈਪ ਮੈਂ 2.5 ਘੰਟੇ ਮੈਨੂੰ ਖੜੇ ਹੋ ਗਏ ਇੱਥੇ, ਕੋਈ ਸੁਣਵਾਈ ਨਹੀਂ।
ਤੇ ਉੱਥੇ ਲਾਈਨਾਂ 'ਚ ਖੜ੍ਹ ਕੇ 10:30 ਵਜੇ ਦੇ ਲਾਈਨਾਂ 'ਤੇ ਖੜ੍ਹੇ 1 ਵਜੇ ਆ, ਹੁਣ ਉਹ ਕਹਿੰਦੇ ਪਾਸ ਨਹੀਂ ਬਣਨਾ।
ਤੁਸੀਂ ਲੁਧਿਆਣੇ ਦੇ ਵਸਨੀਕ ਸੀ?
ਲੁਧਿਆਣੇ ਦੇ ਜੀ।
ਲੁਧਿਆਣਾ। ਕੀ ਇਹ ਕਿੰਨੇ ਦਾ ਤੁਸੀਂ ਪਹਿਲਾਂ ਪਾਸ ਬਣਾਉਂਦੇ ਸੀਗੇ ਤੇ ਹੁਣ ਕਿੰਨੇ ਦਾ ਕਿਹਾ ਉਹਨਾਂ ਨੇ?
330 ਰੁਪਏ ਦਾ ਪਾਸ ਬਣਦਾ ਸੀਗਾ। 14 ਤਰੀਕ ਲਾਸਟ ਡੇਟ ਸੀ ਪਾਸ ਦੀ, ਪਾਸ ਬਣਾਉਣਾ ਹੈ। ਇੱਥੇ ਆਫਿਸ ਬੰਦ ਸੀਗਾ ਕਿਉਂਕਿ ਕਿਸਾਨ ਬੈਠੇ ਹੋਏ ਸੀਗੇ।
ਠੀਕ ਹੈ।
ਸਾਡੇ ਲਈ ਤਾਂ ਘਾਟਾ ਹੀ ਪੈ ਗਿਆ ਕਿਸਾਨ ਬੈਠਣ ਦਾ।
ਹੁਣ ਕੀ ਕਹਿ ਰਹੇ ਨਾ?
ਹੁਣ ਇਹ ਕਹਿੰਦੇ ਕਿ 7000 ਰੁਪਏ ਦਿਓ ਮਹੀਨੇ ਦਾ, ਉਹ ਵੀ
ਮਹੀਨੇ ਦਾ।
ਠੀਕ
ਗਲਤ ਗੱਲਾਂ ਨੇ ਨਾ ਇਹ ਤਾਂ।
ਬਣਦਾ 330 ਰੁਪਏ ਦਾ ਬਣ ਰਿਹਾ ਵਾ।
ਹੈ ਜੀ।
ਤੇ ਹੁਣ 2 ਘੰਟੇ ਹੋ ਗਏ ਬੇਟੇ ਨੂੰ ਮੇਰੇ ਨੂੰ ਲਾਈਨ 'ਚ ਲੱਗੇ ਨੂੰ, ਲਾਈਨ ਦੇ ਵਿੱਚੋਂ ਕਹਿੰਦੇ ਜੀ ਤੁਹਾਡਾ ਪਾਸ ਨਹੀਂ ਬਣਨਾ, 7000 ਰੁਪਈਆ ਮਹੀਨੇ ਦਾ ਲੱਗੂਗਾ।
ਹੁਣ ਕੀ ਇਹ ਕਿਹੜਾ ਹੁਣ ਦਾ ਲੇਟੈਸਟ ਹੈ?
ਇਹ ਪਿਛਲੇ ਮਹੀਨੇ ਦਾ ਜੀ।
ਲੇਕਿਨ ਹੁਣ ਤੁਸੀਂ ਬਣਵਾਇਆ ਨਹੀਂ ਜਿਹੜਾ ਕਿ 7000 ਰੁਪਏ ਮਹੀਨਾ।
ਹੁਣ ਬਣਵਾ, ਹਾਂਜੀ, ਹੁਣ 7000 ਰੁਪਈਆ ਕਿੱਥੋਂ ਜੀ? 12,000 ਤਾਂ ਤਨਖਾਹ ਹੁੰਦੀ ਹੈ ਡਰਾਈਵਰ ਦੀ, ਤੇ ਸਾਲ ਦਾ ਜਿਹੜਾ ਗੱਡੀ ਦਾ ਟੈਕਸ ਆ, ਜਿਹੜਾ ਸਾਲ ਬਾਅਦ ਗੌਰਮੈਂਟ ਟੈਕਸ ਲੈਂਦੀ ਹੈ, 8400 ਰੁਪਈਆ ਸਾਰਾ ਟੈਕਸ ਆ।
ਠੀਕ ਹੈ ਜੀ।
ਇਹ ਤਾਂ ਟੈਕਸ ਨਾਲੋਂ ਵੀ ਉੱਪਰ ਹੋ ਗਿਆ ਜੀ 7000 ਰੁਪਈਆ।
ਤੁਹਾਨੂੰ ਲੱਗਦਾ ਕਿ ਜਿਹੜਾ ਕਿਸਾਨਾਂ ਨੇ ਧਰਨਾ ਲਾਇਆ ਸੀ ਉਹ ਠੀਕ ਸੀਗਾ?
ਦੇਖੋ ਜੀ, ਮੌਕੇ ਦੇ ਅਨੁਸਾਰ ਤਾਂ ਜਿਵੇਂ ਲਾ ਲਓ ਵੀ ਇਹਨੂੰ ਰੇਟ ਘਟਾਉਣ ਦੇ ਬਾਅਦ ਵਿੱਚ ਤਾਂ ਠੀਕ ਸੀਗਾ, ਲੇਕਿਨ ਸਾਡਾ ਤਾਂ ਹੁਣ ਨੁਕਸਾਨ ਹੋ ਰਿਹਾ। 7000 ਰੁਪਈਆ ਮਹੀਨਾ ਕਿੱਥੋਂ ਦੇਵਾਂਗੇ ਜੀ?
ਨਹੀਂ, ਜਿਹੜਾ ਕਿਸਾਨਾਂ ਨੇ ਧਰਨਾ ਲਾਇਆ ਸੀ ਉਹ ਠੀਕ ਲਾਇਆ ਸੀ? ਮੈਂ ਉਹ ਪੁੱਛ ਰਿਹਾ।
ਉਹ ਠੀਕ ਲਾਇਆ ਸੀਗਾ ਜੀ, ਬਿਲਕੁਲ ਜਾਇਜ਼ ਲਾਇਆ ਸੀਗਾ।
ਠੀਕ ਲਾਇਆ ਸੀਗਾ। ਠੀਕ ਹੈ,
ਯਾਰੋ ਜੀ, ਮੈਂ ਮੇਰੇ ਕੋਲ 2 ਘੰਟੇ ਹੋਏ ਖੜੇ ਨੂੰ, PV 10 FB 4435 ਆ, ਮੁੰਡਾ ਪਾਸ ਕਰਾਉਣ ਗਿਆ, ਪਾਸ ਨਹੀਂ ਅਜੇ ਤੱਕ ਬਣਿਆ।
ਠੀਕ ਹੈ।
2 ਘੰਟੇ ਤੋਂ ਉੱਪਰ ਹੋ ਗਏ, ਹਰਾਸਮੈਂਟ ਬਹੁਤ ਹੋ ਰਹੇ ਆ।
ਲੇਕਿਨ ਜਿਹੜੇ ਰੇਟ ਵਧੇ ਹੈਗੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਰੇਟ ਦਾ ਜੀ ਹੁਣ ਪਾਸ ਬਣਾਵਾਂਗੇ। ਪਹਿਲਾਂ ਜਿਹੜੇ ਰੇਟ ਵਧੇ ਸੀਗੇ ਉਹ ਵੀ ਵਧਾਏ ਸੀਗੇ, ਐਤਕੀ ਦਾ ਹਾਲੇ ਪਾਸ ਬਣਾਉਣ ਗਿਆ ਬੇਟਾ, ਉਹ ਦੇਖਦੇ ਆ ਕੀ ਬਣਦਾ ਹੈਗਾ। ਤਾਂ ਧੱਕਾ ਹੀ ਆ ਜੀ ਜਨਤਾ ਨਾਲ।
ਠੀਕ ਹੈ।